ਹੁਣੇ ਭਗਤ ਨਾਮਦੇਵ ਸਾਹਿਬ, ਉਹਨਾਂ ਦੀ ਬਾਣੀ ਪੜ੍ਹੀਏ ਤੇ ਬਾਣੀ ਪੜ੍ਹ ਕੇ ਭਗਤ ਨਾਮਦੇਵ ਸਾਹਿਬ ਦੇ ਕਈ ਸ਼ਬਦ ਐਸੇ ਨੇ ਜਿਨ੍ਹਾਂ ਨੂੰ ਪੜ੍ਹ ਕੇ ਪੜ੍ਹਨ ਸੁਣਨ ਵਾਲਿਆਂ ਦੇ ਅੰਦਰ ਭਰੋਸਾ ਬੱਝਦਾ ਹੈ, ਵਾਕਈ ਰੱਬ ਆਪਣੇ ਭਗਤਾਂ ਦੀ ਸੁਣਦਾ ਹੈ। ਮਹਾਰਾਜ ਬਾਣੀ ਵਿੱਚ ਲਿਖਦੇ ਆ, ਪਰਮਾਤਮਾ ਦੇ ਪਿਆਰਿਆਂ ਦੀ ਜਿਹੜੀ ਵਡਿਆਈ ਹੈ ਉਹ ਪਰਮਾਤਮਾ ਦੀ ਆਪਣੀ ਵਡਿਆਈ ਹੈ। ਸਾਧ ਸੰਗਤ ਜੀ, ਭਗਤ ਨਾਮਦੇਵ ਸਾਹਿਬ ਬੰਦਗੀ ਕਰਨ ਲਈ ਜਾਂਦੇ ਆ। ਦੋ, ਕਿਉਂਕਿ ਪਿਆਰ ਇੰਨਾ ਕੁ ਵੱਧ ਗਿਆ ਕਿ ਰੋਜ਼ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਮਾਤਮਾ ਨੇ ਭਗਤ ਨਾਮਦੇਵ ਜੀ ਨੂੰ ਦਰਸ਼ਨ ਦੇਣੇ ਹੀ ਦੇਣੇ ਜੀ। ਪਿਆਰ ਇੰਨਾ ਵੱਧ ਗਿਆ। ਭਾਈ ਗੁਰਦਾਸ ਜੀ ਨੇ ਇੱਕ ਪੌੜੀ ਲਿਖੀ ਹੈ, ਕਹਿੰਦੇ ਨਾਮਦੇਵ ਜੀ ਦਾ ਇੱਕ ਸਮਕਾਲੀ ਭਗਤ ਸੀ ਤਰਲੋਚਨ। ਇੱਕ ਭਗਤ ਤਰਲੋਚਨ ਜੀ ਉਹ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇੱਕ ਭਗਤ ਨਾਮਦੇਵ ਜੀ ਦੇ ਵੀ ਸਮਕਾਲੀ ਭਗਤ ਹੋਏ ਆ ਤਰਲੋਚਨ। ਰੋਜ਼ ਅੰਮ੍ਰਿਤ ਵੇਲੇ ਤਰਲੋਚਨ ਵੀ ਉੱਠਦਾ, ਭਗਤ ਨਾਮਦੇਵ ਜੀ ਵੀ ਉੱਠਦੇ ਆ। ਪਰ ਸਾਧ ਸੰਗਤ ਜੀ, ਨਾਮਦੇਵ ਜੀ ਤੇ ਕਿਰਪਾ ਹੋਈ, ਤਰਲੋਚਨ ਜੀ ਤੇ ਕਿਰਪਾ ਨਹੀਂ ਹੋਈ। ਗੱਲ ਨੂੰ ਧਿਆਨ ਨਾਲ ਸੁਣਿਓ। ਪਹਿਲਾਂ ਭਾਈ ਗੁਰਦਾਸ ਜੀ ਕਹਿੰਦੇ ਤਰਲੋਚਨ ਰੋਜ਼ ਆਉਂਦਾ ਨਾਮਦੇਵ ਜੀ ਕੋਲ। ਨਾਮਦੇਵ ਜੀ ਦੱਸਦੇ ਆ, ਤਰਲੋਚਨ ਅੱਜ ਮੈਨੂੰ ਠਾਕਰ ਨੇ ਇਸ ਤਰ੍ਹਾਂ ਦਰਸ਼ਨ ਦਿੱਤੇ। ਇੱਕ ਦਿਨ ਤਰਲੋਚਨ ਖਿੱਝ ਗਿਆ। ਉਹ ਕਹਿਣ ਲੱਗਾ ਵੀ ਤੂੰ ਵੀ ਅੰਮ੍ਰਿਤ ਵੇਲੇ ਉੱਠਦਾ, ਮੈਂ ਵੀ ਅੰਮ੍ਰਿਤ ਵੇਲੇ ਉੱਠਦਾ, ਤੂੰ ਵੀ ਨਾਮ ਜਪਦਾ, ਮੈਂ ਵੀ ਨਾਮ ਜਪਦਾ, ਠਾਕਰ ਤੈਨੂੰ ਦਰਸ਼ਨ ਦਿੰਦਾ, ਮੈਨੂੰ ਦਿੰਦਾ ਹੀ ਨਹੀਂ ਹੈ। ਜਾਂ ਤਾਂ ਤੂੰ ਝੂਠ ਬੋਲਦਾ ਜਾਂ ਠਾਕਰ ਮੇਰੇ ਤੋਂ ਨਾਰਾਜ਼ ਹੈ। ਨਾਮਦੇਵ ਤੂੰ ਮੇਰਾ ਮਿੱਤਰ ਹੈ, ਮੈਨੂੰ ਸੱਚ ਦਾ ਪਤਾ ਕਰਕੇ ਦੱਸ। ਭਗਤ ਨਾਮਦੇਵ ਜੀ ਕਹਿੰਦੇ ਕੋਈ ਨਹੀਂ, ਮੈਂ ਰੱਬ ਨਾਲ ਗੱਲ ਕਰਾਂਗਾ ਤੇਰੀ, ਕਿਉਂਕਿ ਭਗਤ ਸੰਗ ਪ੍ਰਭ ਗੋਸ਼ਟ ਕਰਤ। ਜਿਵੇਂ ਅਸੀਂ ਤੁਸੀਂ ਗੱਲਾਂ ਕਰਦੇ ਆ ਨਾ, ਉਵੇਂ ਰੱਬ ਭਗਤਾਂ ਨਾਲ ਗੱਲਾਂ ਕਰਦਾ। ਸਾਧ ਸੰਗਤ ਜੀ, ਭਗਤ ਜੀ ਕਹਿਣ ਲੱਗੇ ਕੋਈ ਨਹੀਂ ਤਰਲੋਚਨ, ਮੈਂ ਗੱਲ ਕਰਾਂਗਾ ਰੱਬ ਨਾਲ, ਤੇਰੀ ਸਿਫਾਰਸ਼ ਪਾਵਾਂਗਾ। ਚੇਤਾ ਰੱਖਿਓ, ਦੁਨੀਆ 'ਚ ਸਿਫਾਰਸ਼ ਚੱਲਦੀ ਹੈ, ਪਿੰਡ ਦੇ ਕਿਸੇ ਬੰਦੇ ਤੋਂ ਗਲਤੀ ਹੋ ਜੇ, ਪੁਲਿਸ ਫੜ ਕੇ ਲੈ ਜੇ, ਸਰਪੰਚ ਜਾਵੇ, ਪੰਚ ਜਾਣ, ਜ਼ਿੰਮੇਵਾਰ ਬੰਦੇ ਜਾਣ, ਉਹ ਕਹਿ ਦਿੰਦੇ ਆ ਬੰਦਾ ਸਾਡਾ ਸਾਨੂੰ ਵਾਪਸ ਕਰ ਦਿਓ, ਕੱਲ੍ਹ ਨੂੰ ਹਾਜ਼ਰ ਦੁਬਾਰਾ ਕਰ ਦਿਆਂਗੇ। ਤੇ ਸਾਧ ਸੰਗਤ ਜੀ ਉਹਨਾਂ ਦੀ ਚੱਲ ਜਾਂਦੀ, ਕਿਉਂਕਿ ਆਗੂ ਨੇ। ਦੁਨੀਆ 'ਚ ਵੀ ਸਿਫਾਰਸ਼ ਚੱਲਦੀ ਹੈ, ਸਿਫਾਰਸ਼ ਚੱਲਦੀ ਹੈ। ਮੰਤਰੀ ਹੋਵੇ, ਉਹਦੇ ਇੱਕ ਫੋਨ ਤੇ ਔਖਾ ਔਖਾ ਕੰਮ ਸੌਖਾ ਹੋ ਜਾਂਦਾ ਹੈ। ਰੱਬ ਦੇ ਘਰ ਵੀ ਸਿਫਾਰਸ਼ ਚੱਲਦੀ ਹੈ। ਜਿਵੇਂ ਦੁਨੀਆ 'ਚ ਸਿਫਾਰਸ਼ ਚੱਲਦੀ ਹੈ ਤਕੜੇ ਬੰਦੇ ਦੀ, ਰੱਬ ਦੇ ਘਰ ਵਿੱਚ ਭਗਤਾਂ ਦੀ ਸਿਫਾਰਸ਼ ਚੱਲਦੀ। ਸਾਧ ਸੰਗਤ ਜੀ, ਭਗਤਾਂ ਦੀ ਸਿਫਾਰਸ਼ ਚੱਲਦੀ। ਕਹਿੰਦੇ ਭਗਤ ਨਾਮਦੇਵ ਜੀ ਨੇ ਵਾਹਿਗੁਰੂ ਨਾਲ ਗੱਲ ਕੀਤੀ, ਠਾਕੁਰ ਜੀ ਮੇਰੇ ਨਾਲ ਦਾ ਸਾਥੀ ਤਰਲੋਚਨ ਸ਼ੰਕਾ ਕਰੀ ਬੈਠਾ ਹੈ, ਉਹਨੂੰ ਵੀ ਦਰਸ਼ਨ ਦਿਓ। ਕਿਉਂ? ਕਿਉਂਕਿ ਸ਼ੰਕਾ ਜਿਹੜਾ ਹੈ ਉਹ ਵੱਡੇ ਵੱਡੇ ਰਿਸ਼ਤੇ ਜਿਹੜੇ ਆ ਨਾ ਖਤਮ ਕਰ ਦਿੰਦਾ। ਜੇ ਸ਼ੱਕ ਲੰਬਾ ਚੱਲ ਜਾਵੇ, ਪਿਓ ਪੁੱਤਰ ਦਾ ਰਿਸ਼ਤਾ ਵੀ ਟੁੱਟ ਜਾਂਦਾ। ਸਾਧ ਸੰਗਤ ਜੀ, ਸ਼ੱਕ ਲੰਬਾ ਚਲੇ ਜਾਵੇ, ਭੈਣਾਂ ਭੈਣਾਂ ਦਾ ਰਿਸ਼ਤਾ ਖਤਮ ਹੋ ਜਾਂਦਾ। ਸ਼ੱਕ ਹੋਰ ਲੰਬਾ ਚਲੇ ਜਾਵੇ, ਇਸਤਰੀ ਤੇ ਪੁਰਸ਼ ਦਾ ਰਿਸ਼ਤਾ ਟੁੱਟ ਜਾਂਦਾ ਹੈ। ਕਈ ਵਾਰੀ ਸ਼ੰਕਾ ਪੈ ਜਾਵੇ, ਰੱਬ ਦੇ ਰਾਹ ਤੇ ਚੱਲਣ ਵਾਲਾ ਰਾਹ ਛੱਡ ਕੇ ਹੋਰ ਬੰਨੇ ਤੁਰ ਪੈਂਦਾ। ਕਹਿੰਦੇ ਤਰਲੋਚਨ ਕਿਤੇ ਰਾਹ ਨਾ ਛੱਡ ਜੇ। ਤੇ ਪ੍ਰਮਾਤਮਾ ਠਾਕਰ ਨੇ ਕਿਹਾ, ਨਾਮਦੇਵ ਤੂੰ ਮੇਰਾ ਪਿਆਰਾ ਹੈ, ਤੈਨੂੰ ਖੇਡ ਦੱਸ ਦੇਣਾ ਵੀ ਮੈਂ ਤਰਲੋਚਨ ਨੂੰ ਦਰਸ਼ਨ ਕਿਉਂ ਨਹੀਂ ਦਿੰਦਾ। ਦੋ ਸਾਥੀ ਇਕੱਠੇ ਬਹਿੰਦੇ ਆ, ਪਰ ਇੱਕ ਨੂੰ ਦਰਸ਼ਨ ਹੁੰਦੇ, ਇੱਕ ਨੂੰ ਨਹੀਂ ਹੁੰਦੇ। ਤੈਨੂੰ ਦੱਸ ਦੇਣਾ, ਤਰਲੋਚਨ ਵਿੱਚ ਤਿੰਨ ਕਮੀਆਂ ਨੇ, ਤਿੰਨ ਕਮੀਆਂ। ਸੰਗਤ ਜੀ ਉਹ ਸੁਣਿਓ, ਕਿਤੇ ਉਹ ਸਾਡੇ 'ਚ ਵੀ ਨਾ ਹੋਵੇ। ਭਾਈ ਗੁਰਦਾਸ ਜੀ ਦੀ ਪੌੜੀ ਹੈ। ਇੱਕ ਤਾਂ ਪ੍ਰਮਾਤਮਾ ਨੇ ਕਿਹਾ ਕਿ ਤਰਲੋਚਨ ਨੇ ਤੈਨੂੰ ਇਹ ਕਿਹਾ ਸੀ ਨਾ ਵੀ ਠਾਕਰ ਨੂੰ ਕਹੋ ਭੇਟਾ ਲੈ ਲਾ ਤੇ ਦਰਸ਼ਨ ਦੇ ਦੇ। ਕਹਿੰਦੇ ਕਿਹਾ ਸੀ। ਕਹਿੰਦੇ ਜਾ ਤਰਲੋਚਨ ਨੂੰ ਕਹਿ ਦੇ ਕਿ ਮੈਂ ਭੇਟਾ ਦੇ ਨਾਲ ਦਰਸ਼ਨ ਨਹੀਂ ਦਿੰਦਾ।
ਦਰਸ਼ਨ ਇੰਨੇ ਸੌਖੇ ਨਹੀਂ ਹੈਗੇ ਪਰਮੇਸ਼ਰ ਦੇ। ਕੋਈ ਲੱਖ 2 ਲੱਖ ਦਮੜਾ ਦਵੇ, ਕਵੇ ਮੈਨੂੰ ਦਰਸ਼ਨ ਹੋ ਜਾਣ, ਕਹਿੰਦੇ ਇੱਕ ਤਾਂ ਕਹਿ ਦੇ ਵੀ ਭੇਟਾ ਦਿੱਤਿਆਂ ਗੱਲ ਨਹੀਂ ਬਣਨੀ, ਦੂਜਾ ਤਰਲੋਚਨ ਦਾਅਵਾ ਕਰਦਾ ਹੈ। ਤੇ ਸਾਧ ਸੰਗਤ ਚੇਤਾ ਰੱਖਿਓ, ਰੱਬ ਦੇ ਘਰ ਵਿੱਚ ਦਾਅਵੇ ਨਹੀਂ ਪੁੱਗਦੇ, ਦਾਅਵੇ ਨਹੀਂ ਪੁੱਗਦੇ। ਕੀ ਤਰਲੋਚਨ ਦਾਅਵਾ ਕਰਦਾ ਹੈ? ਤਰਲੋਚਨ ਇਹ ਦਾਅਵਾ ਕਰਦਾ ਵੀ ਮੈਂ ਅੰਮ੍ਰਿਤ ਵੇਲੇ ਉੱਠਦਾ, ਵੀ ਮੈਨੂੰ ਦਰਸ਼ਨ ਕਿਉਂ ਨਹੀਂ ਦਿੰਦਾ? ਕਹਿੰਦੇ ਜਾਓ ਤਰਲੋਚਨ ਨੂੰ ਕਹਿ ਦਿਓ ਐਵੇਂ ਦਰਸ਼ਨ ਨਹੀਂ ਹੋਣੇ, ਦਾਅਵੇ ਕਰਨੇ ਛੱਡ ਦੇ, ਦਰਸ਼ਨ ਨਹੀਂ ਹੋਣੇ। ਤੇ ਤੀਜੀ ਗੱਲ, ਨਾਮਦੇਵ ਤੂੰ ਗੁਰੂ ਧਾਰਨ ਕੀਤਾ ਹੈ। ਸਾਧ ਸੰਗਤ ਚੇਤਾ ਰੱਖਿਓ, ਭਗਤ ਨਾਮਦੇਵ ਜੀ ਨੇ ਰੱਬ ਦੇ ਰਸਤੇ ਤੇ ਤੁਰਨਾ ਸੀ। ਇਲਾਕੇ ਵਿੱਚ ਪੁੱਜੇ ਮਹਾਤਮਾ ਸਨ ਜਿਨ੍ਹਾਂ ਦਾ ਨਾਮ ਸੀ ਬਾਬਾ ਗਿਆਨ ਦੇਵ ਜੀ। ਉਹਨਾਂ ਨੂੰ ਗੁਰੂ ਧਾਰਨ ਕੀਤਾ ਸੀ। ਕਹਿੰਦੇ ਨਾਮਦੇਵ ਤੂੰ ਗੁਰੂ ਧਾਰਨ ਕੀਤਾ, ਤਰਲੋਚਨ ਨੇ ਗੁਰੂ ਨਹੀਂ ਧਾਰਨ ਕੀਤਾ, ਇਸ ਕਰਕੇ ਕਹਿ ਦਿਓ ਇਹ ਤਿੰਨ ਗੱਲਾਂ ਪਹਿਲਾਂ ਪਾਸ ਕਰੇ, ਤਿੰਨ ਗੱਲਾਂ 'ਚ ਪੂਰਾ ਹੋਵੇ ਫਿਰ ਦਰਸ਼ਨ ਦਿਆਂਗਾ। ਭਾਈ ਗੁਰਦਾਸ ਜੀ ਨੇ ਪੌੜੀ ਦੀ ਸਮਾਪਤੀ ਕੀਤੀ, ਹੋਏ ਵਿਚੋਲਾ ਆਣ ਮਿਲਾਵੈ, ਗੁਰੂ ਨਹੀਂ ਧਾਰਨ ਕੀਤਾ। ਤੇ ਸਾਧ ਸੰਗਤ ਆਪਾਂ ਵੀ ਵੇਖ ਲਈਏ, ਭਗਤ ਜੀ ਨੂੰ ਤਾਂ ਮੰਨਦੇ ਆ, ਪਰ ਜਿਵੇਂ ਮਹਾਰਾਜ ਨੇ ਗੁਰੂ ਧਾਰਨ ਕਰਨ ਦੀ ਵਿਧੀ ਦੱਸੀ ਹੈ ਉਵੇਂ ਗੁਰੂ ਨਹੀਂ ਧਾਰਨ ਕਰਦੇ। ਬਾਣੀ ਵਿੱਚ ਲਿਖਿਆ ਹੈ, ਨਿਗੁਰੇ ਕਾ ਹੈ ਨਾਉ ਬੁਰਾ, ਨਿਗੁਰੇ ਦਾ ਤਾਂ ਨਾਮ ਹੀ ਬੁਰਾ ਹੈ। ਅਗਲੇ ਦਿਨ ਤਰਲੋਚਨ ਜੀ ਉਡੀਕ ਰਹੇ ਆ ਨਾਮਦੇਵ ਨੂੰ, ਧਿਆਨ ਨਾਲ ਸੁਣਿਓ, ਉਡੀਕ ਰਹੇ ਆ। ਕੀ ਕਿਹਾ ਭਾਈ ਠਾਕਰ ਨੇ ਤੈਨੂੰ ਮੇਰੇ ਬਾਰੇ, ਮੈਨੂੰ ਕਿਉਂ ਨਹੀਂ ਦਰਸ਼ਨ ਹੋਣਗੇ? ਤੇ ਭਗਤ ਨਾਮਦੇਵ ਜੀ ਕਹਿਣ ਲੱਗੇ, ਤਰਲੋਚਨ ਬੰਦਾ ਤੇ ਤੂੰ ਬਹੁਤ ਵਧੀਆ, ਪਰ ਤੇਰੇ 'ਚ ਤਿੰਨ ਕਮੀਆਂ ਨੇ। ਇੱਕ, ਰੱਬ ਭੇਟਾ ਨਹੀਂ ਮੰਗਦਾ। ਦੂਜਾ, ਤੂੰ ਦਾਅਵਾ ਕਰਦਾ, ਤੇ ਤੀਜਾ, ਤੂੰ ਗੁਰੂ ਨਹੀਂ ਧਾਰਨ ਕੀਤਾ, ਪਹਿਲਾਂ ਗੁਰੂ ਧਾਰਨ ਕਰ।
ਕਹਿੰਦੇ ਫਿਰ ਗੁਰੂ ਕਿਹਨੂੰ ਧਾਰਨ ਕਰਾਂ? ਸੋਚ ਵਿਚਾਰ ਕੇ ਭਗਤ ਨਾਮਦੇਵ ਜੀ ਦਾ ਸਾਥੀ ਕਹਿਣ ਲੱਗਾ, ਮਹਾਂਪੁਰਸ਼ੋ, ਮੈਂ ਤੁਹਾਨੂੰ ਹੀ ਗੁਰੂ ਧਾਰਨ ਕਰ ਲੈਣਾ। ਪਹਿਲੇ ਦਿਨ ਭਗਤ ਨਾਮਦੇਵ ਜੀ ਨੂੰ ਗੁਰੂ ਧਾਰਨ ਕੀਤਾ, ਤੌਬਾ ਕੀਤੀ, ਅੱਜ ਤੋਂ ਹੰਕਾਰ ਨਹੀਂ, ਅੱਜ ਤੋਂ ਦਾਅਵਾ ਨਹੀਂ। ਪਹਿਲੇ ਦਿਨ ਹੀ ਠਾਕੁਰ ਦੇ ਦਰਸ਼ਨ ਹੋ ਗਏ ਜੀ, ਪਹਿਲੇ ਦਿਨ ਦਰਸ਼ਨ ਹੋ ਗਏ। ਔਰ ਇਹ ਉਹ ਭਗਤ ਤਰਲੋਚਨ ਹੈ ਜਿਹਦੇ ਬਾਰੇ ਭਗਤ ਨਾਮਦੇਵ ਜੀ ਦੱਸਦੇ ਆ, ਨਾਮਾ ਕਹੈ ਤਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਪੈਰ ਨਾਲ ਕੰਮ ਕਰ, ਚਿੱਤ ਵਾਹਿਗੁਰੂ ਨਾਲ ਜੋੜ ਕੇ ਰੱਖ।